ਗੇਟ ਖਜ਼ਾਨਾ ਤੋਂ ਇਬਨ ਕਲਾਂ ਤੱਕ ਨਵੀਂ ਬਣੀ ਸੜਕ ਦਾ ਨਿਰਮਾਣ ਕੇਂਦਰੀ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਕੀਤਾ। ਉਹਨਾਂ ਅਧਿਕਾਰੀਆਂ ਨੂੰ ਕਿਹਾ ਕਿ ਇਸ ਵਿੱਚ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ ਅਤੇ ਸੜਕ ਦਾ ਕੰਮ ਸੰਤੁਸ਼ਟੀ ਨਾਲ ਕੀਤਾ ਜਾਵੇਗਾ। ਇਸ ਮੌਕੇ ਸੁਦੇਸ਼ ਕੁਮਾਰ, ਰਾਜੇਂਦਰ ਨਾਇਰ, ਵਿਨੋਦ ਕੁਮਾਰ ਬਿੱਟਾ, ਅਸ਼ੋਕ ਸਿੰਘ ਲੈਡਰ, ਕੇ.ਆਰ. ਰਾਹੁਲ ਮੌਜੂਦ ਸਨ।
ਅੱਜ ਅਸੀਂ ਗੇਟ ਖਜ਼ਾਨਾ ਤੋਂ ਲੈ ਕੇ ਜਿਹੜੀ ਇਬਨ ਪਿੰਡ ਤੱਕ ਮੇਨ ਜਿਹੜਾ ਜੀਟੀ ਰੋਡ ਬਣਨਾ, ਉਹਦਾ ਦੇਖਣ ਆਏ ਆ ਕਿ ਇਹਨਾਂ ਨੇ ਕਿੱਦਾਂ ਦਾ ਕੰਮ ਕੀਤਾ ਠੇਕੇਦਾਰਾਂ ਨੇ। ਸੋ ਮੇਰੇ ਨਾਲ ਪੀਡਬਲਯੂਡੀ ਦੇ ਐਕਸੀਅਨ ਨੇ, ਐਸਡੀਓ ਨੇ ਔਰ ਸਾਰੇ ਸਾਡੇ ਵਲੰਟੀਅਰ ਸਾਹਿਬਾਨ, ਅਸ਼ੋਕ ਲੱਦੜ ਜੀ, ਸਾਡੇ ਚਰਨਜੀਤ ਚੰਨੀ ਜੀ, ਸੰਜੀਵ ਬੱਬਾ। ਦੇਖਣ ਆਏ ਆ ਕਿ ਸੜਕ ਠੀਕ ਹੈ, ਇਹਦੀ ਕੁਆਲਿਟੀ ਠੀਕ ਹੈ, ਕੋਈ ਕੁਆਲਿਟੀ ਜਿਹੜੀ ਹੈ ਉਹ ਘੱਟ ਤੇ ਨਹੀਂ, ਮਾਲ ਜਿਹੜਾ ਉਹ ਪੂਰਾ ਪੈ ਰਿਹਾ, ਕਿਉਂਕਿ ਕਿਸੇ ਵੀ ਕਿਸਮ ਦਾ ਕੁਆਲਿਟੀ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ। ਔਰ ਮੈਂ ਆਪਣੇ ਸਾਰੇ ਬਲਾਕ ਇੰਚਾਰਜ ਔਰ ਵਲੰਟੀਅਰ ਸਾਹਿਬਾਨ ਨੂੰ ਇਹ ਕਿਹਾ ਕਿ ਪੂਰੀ ਨਿਗਰਾਨੀ ਰੱਖਣੀ ਹੈ, ਧਿਆਨ ਰੱਖਣਾ, ਕਿਉਂਕਿ ਇਹ ਬੜੀ ਇੱਕ ਇੰਪੋਰਟੈਂਟ ਸੜਕ ਹੈ ਜਿਹੜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਜਾਂਦੀ ਹੈ। ਰਸਤੇ 'ਚ ਸਾਡਾ ਡੇਰਾ ਵੀ ਆਉਂਦਾ, ਰਾਧਾ ਸਵਾਮੀਆਂ ਦਾ ਡੇਰਾ ਵੀ ਆਉਂਦਾ। ਔਰ ਇਹਦੇ ਨਾਲ ਨਾਲ ਜਿਹੜਾ ਨਗਰ ਕੀਰਤਨ ਹੈ, 350ਵਾਂ ਜਿਹੜਾ ਸ਼ਹੀਦੀ ਦਿਵਸ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਸੀਂ ਮਨਾ ਰਹੇ ਹਾਂ, ਉਹਦਾ ਨਗਰ ਕੀਰਤਨ ਵੀ ਇਸ ਸੜਕ ਤੋਂ ਲੰਘ ਕੇ ਜਾਣਾ ਹੈ। ਸੋ ਬੜਾ ਜ਼ਰੂਰੀ ਬਣ ਜਾਂਦਾ ਕਿ ਅਸੀਂ ਇਹ ਸੜਕ ਜਿਹੜੀ ਆਪਣੀ ਦੇਖ ਰੇਖ 'ਚ ਬਣਵਾਈਏ ਔਰ ਸੜਕ ਜਿਹੜੀ ਹੈ ਏ ਕਲਾਸ ਬਣੇ। ਉਹਦੇ ਲਈ ਅਸੀਂ ਬਹੁਤ ਜ਼ਿਆਦਾ ਵਿਜੀਲੈਂਟ ਅਲਰਟ ਹਾਂ। ਅਸੀਂ ਠੇਕੇਦਾਰ ਨੂੰ ਕੋਈ ਕਿਸੇ ਕਿਸਮ ਦੀ ਢਿੱਲ ਨਹੀਂ ਦੇਣੀ।